ਹਿੰਦੀ ਲਈ ਸਾਲ ਵੀਹ ਸੌ ਚੌਵੀ ਲਈ ਸਾਹਿਤ ਅਕੈਡਮੀ ਪੁਰਸਕਾਰ ਮੰਨੀ ਪਰਮੰਨੀ ਲੇਖਿਕਾ ਗਗਨ ਗਿੱਲ ਨੂੰ ਉਹਨਾਂ ਦੇ ਕਵਿਤਾ ਸੰਗ੍ਰਹਿ ਮੈਂ ਜਬ ਤੱਕ ਆਈ ਬਾਹਰ ਲਈ ਦਿੱਤਾ ਜਾਏਗਾ। ਨਵੀਂ ਦਿੱਲੀ ਵਿੱਚ ਇਹ ਐਲਾਨ ਕਰਦਿਆਂ ਸਾਹਿਤ ਅਕੈਡਮੀ ਦੇ ਸਕੱਤਰ ਸ਼੍ਰੀ ਨਿਵਾਸ ਰਾਓ ਨੇ ਦੱਸਿਆ ਕਿ ਅੰਗਰੇਜ਼ੀ ਸਮੇਤ ਸਾਰੀਆਂ ਹੀ ਇੱਕੀ ਭਾਸ਼ਾਵਾਂ ਦੇ ਲੇਖਕਾਂ ਨੂੰ ਅਗਲੇ ਸਾਲ ਅੱਠ ਮਾਰਚ ਨੂੰ ਇੱਕ ਲੱਖ ਰੁਪਏ ਦੀ ਨਕਦ ਰਾਸ਼ੀ ਤੇ ਸ਼ਲਾਘਾ ਪੱਤਰ ਨਾਲ ਸਨਮਾਨਿਤ ਕੀਤਾ ਜਾਵੇਗਾ। ਗਗਨ ਗਿੱਲ ਹਿੰਦੀ ਦੀ ਇੱਕ ਮੰਨੀ ਪਰਮੰਨੀ ਕਵਿਤਰੀ ਏ ਤੇ ਉਹਨਾਂ ਦੇ ਕਈ ਕਵਿਤਾ ਸੰਗ੍ਰਹਿ ਪ੍ਰਕਾਸ਼ਿਤ ਹੋ ਚੁੱਕੇ ਨੇ। ਅੰਗਰੇਜ਼ੀ ਸਾਹਿਤ ਵਿੱਚ ਐਮ ਏ ਦੀ ਡਿਗਰੀ ਹਾਸਲ ਕਰਨ ਤੋਂ ਬਾਅਦ ਗਗਨ ਗਿੱਲ ਨੇ ਪੱਤਰਕਾਰਤਾ ਵਿੱਚ ਆਪਣਾ ਕੈਰੀਅਰ ਸ਼ੁਰੂ ਕੀਤਾ, ਪਰ ਛੇਤੀ ਹੀ ਉਹ ਪੱਤਰਕਾਰਤਾ ਨੂੰ ਛੱਡ ਕੇ ਪੂਰੇ ਤੌਰ ਤੇ ਇੱਕ ਲੇਖਿਕਾ ਹੋ ਗਈ। ਉਹਨਾਂ ਦੀਆਂ ਕਈ ਕਵਿਤਾਵਾਂ ਅਮਰੀਕਾ, ਇੰਗਲੈਂਡ ਤੇ ਜਰਮਨੀ ਦੀਆਂ ਯੂਨੀਵਰਸਿਟੀਆਂ ਵਿੱਚ ਵੀ ਪੜ੍ਹਾਈਆਂ ਜਾਂਦੀਆਂ ਨੇ। ਗਗਨ ਗਿੱਲ ਤੋਂ ਇਲਾਵਾ ਪੰਜਾਬੀ ਦੀ ਮਸ਼ਹੂਰ ਕਵਿਤਰੀ ਡਾਕਟਰ ਪਾਲ ਕੌਰ ਨੂੰ ਵੀ ਉਹਨਾਂ ਦੀ ਪੁਸਤਕ ਸੁਣ ਗੁਣਵੰਤਾ ਸੁਣ ਬੁੱਧੀਵੰਤਾ ਨੂੰ ਸਾਹਿਤ ਅਕੈਡਮੀ ਪੁਰਸਕਾਰ ਦੇਣ ਦਾ ਐਲਾਨ ਕੀਤਾ ਗਿਆ ਹੈ। ਸਾਹਿਤ ਅਕੈਡਮੀ ਦੀ ਪੰਜਾਬੀ ਸਲਾਹਕਾਰ ਬੋਰਡ ਦੇ ਕਨਵੀਨਰ ਡਾਕਟਰ ਰਵੇਲ ਸਿੰਘ ਸੈਣੀ ਨੇ ਲੁਧਿਆਣਾ ਵਿੱਚ ਇਹ ਜਾਣਕਾਰੀ ਦਿੱਤੀ।